ਕੀ ਹੋਇਆ ਸੀ ਦੱਸੋ?
ਆ ਸਵੇਰੇ ਆਟੋ ਖੜਾ ਕੀਤਾ ਸੀਗਾ ਟੈਕਸੀ ਸਟੈਂਡ ਵਾਲੇ ਡੇਲੀ ਆ ਕੇ ਸਾਡੇ ਨਾਲ ਕੋਈ ਨਾ ਕੋਈ ਗੱਲ ਦੇ ਪਿੱਛੇ ਲੜਾਈ ਕਰਦੇ। ਅੱਜ ਮੈਂ ਇਕੱਲਾ ਸੀਗਾ ਇੱਥੇ, ਮੇਰੇ ਨਾਲ ਦੇ ਹੈ ਨਹੀਂ ਸੀਗੇ। ਪਹਿਲਾਂ ਇਹਨਾਂ ਨੇ ਗਾਲਾਂ ਕੱਢੀਆਂ, ਜਦੋਂ ਮੈਂ ਪੁੱਛਣ ਲਈ ਗਿਆ ਤੇ ਇਹਨਾਂ ਨੇ ਮੇਰੇ ਪਹਿਲਾਂ ਚਪੇੜਾਂ ਮਾਰੀਆਂ, ਬਾਅਦ ਚੋਂ ਰਾੜ ਨਾਲ ਹਮਲਾ ਕੀਤਾ, ਜਿਸ 'ਚ ਹੁਣ ਮੇਰਾ ਸਿਰ ਪਾਟਿਆ ਪਿਆ ਸਵੇਰ ਦਾ। ਆਹ ਮੇਰੀ ਬਾਂਹ ਤੋੜਤੀ ਇਹਨਾਂ ਨੇ।
ਆ ਸਵੇਰ ਦੀ ਬਾਂਹ ਤੋੜੀ ਹੋਈ ਹੈ ਜੀ ਬੰਦੇ ਦੀ।
ਆਹ ਦੇਖੋ ਜੀ।
ਆ ਸਵੇਰ ਦੀ ਬਾਂਹ ਤੋੜੀ ਆ, ਸਿਰ ਪਾੜਿਆ ਸਵੇਰ ਦਾ। ਬੰਦੇ ਦੀ ਗਲਤੀ ਕੁਝ ਨਹੀਂ, ਗੱਡੀ 'ਚ ਬੈਠਾ ਸੀਗਾ ਬੰਦਾ ਸਵੇਰ ਦਾ। ਠੀਕ ਹੈ ਜੀ, ਇਹਨਾਂ ਦਾ ਰੋਜ਼ ਦਾ ਕੰਮ ਹੋ ਗਿਆ ਟੈਕਸੀ ਵਾਲਿਆਂ ਦਾ। ਅਸੀਂ ਗਰੀਬ ਬੰਦੇ ਆ, ਬੱਚੇ ਪਾਲਣੇ ਆ, ਅਸੀਂ ਇੱਥੇ ਮਾਰ ਪਿਟਾ ਥੋੜੀ ਕਰਨੀ ਹੈ
ਖੜਾ ਹੋਣਾ ਸਾਡਾ ਸਟੈਂਡ ਆ।
ਹੈ
ਆਟੋ ਕਿੱਥੇ ਸੜਕ ਤੇ ਖੜਾ ਸੀ?
ਨਾ ਜੀ, ਆ ਸਾਰੇ ਲਾਈਨ ਸਿਰ ਆ ਜਾਓ ਨਾਲ ਆ ਜਾਓ।
ਲਾਈਨ ਦੇ ਅੰਦਰ ਖੜੇ ਸੀਗੇ ਜੀ। ਜਿਹੜੀ ਸਰਕਾਰ ਨੇ ਸਾਨੂੰ ਲਾਈਨ ਦਿੱਤੀ ਹੋਈ ਹੈ, ਉਸ ਲਾਈਨ ਦੇ ਅੰਦਰ ਆਟੋ ਜੇਬਰਾ ਲਾਈਨ ਦੇ ਅੰਦਰ ਖੜੇ ਸੀਗੇ ਜੀ। ਜਿਹੜੀ ਸਰਕਾਰ ਨੇ ਸਾਨੂੰ ਲਾਈਨ ਦਿੱਤੀ ਹੋਈ ਹੈ, ਅਸੀਂ ਉਹਦੇ ਅੰਦਰ ਆਟੋ ਲਾਉਂਦੇ ਆ। ਇਹ ਵੀ ਸਾਨੂੰ ਇਹਨਾਂ ਨੂੰ ਤਾਂ ਵੀ ਪ੍ਰੋਬਲਮ ਆ ਗਈ, ਅਸੀਂ ਆਟੋ ਇੱਥੇ ਕਿਉਂ ਲਾਉਂਦੇ ਆ?
ਵੀਡੀਓ ਇੱਕ ਬਣਾ ਲਓ ਭਾਜੀ। ਅਸੀਂ ਆਹ ਦੇਖੋ।
ਹੁਣ ਕੌਣ ਬੰਦੇ ਸੀ?
ਉਹ ਸਾਹਮਣੇ ਸਟੈਂਡ ਤੇ ਬੈਠੇ।
Super stand, super taxi stand ਵਾਲੇ ਆ ਜੀ।
ਸਾਨੂੰ ਨਾਮ ਤਾਂ ਨਹੀਂ ਪਤਾ ਇਹਨਾਂ ਦਾ, ਕਿਉਂਕਿ ਅਸੀਂ ਕਦੀ ਮੂੰਹ ਨਹੀਂ ਲਾਇਆ, ਨਾ ਸਾਡਾ ਕੋਈ ਰੋਲ ਹੈ। ਪੂਰੀ ਯੂਨੀਅਨ ਆ, ਇੱਕ ਹਫ਼ਤੇ ਤੋਂ ਆਹੀ ਕੁਝ ਕਰਦੇ।
ਤੁਸੀਂ ਕੰਪਲੇਂਟ ਦਿੱਤੀ ਹੈ?
ਕੰਪਲੇਂਟ ਦਿੱਤੀ ਹੋਈ ਹੈ।
ਕੀ ਕਾਰਵਾਈ ਹੋਈ ਹੈ?
ਕਾਰਵਾਈ ਕਹਿੰਦੇ ਅੱਜ ਐਮਆਰ ਦਿੱਤਾ ਸੀਗਾ ਜੀ, ਕਹਿੰਦੇ ਜਿਹੜੀ ਤੁਹਾਡੇ ਹੱਕ 'ਚ ਹੋ ਗਈ, ਪੁਲਿਸ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਤੁਹਾਡੇ ਹੱਕ 'ਚ ਹੀ ਫੈਸਲਾ ਹੋਊਗਾ। ਅਸੀਂ ਮਤਲਬ ਉਹਨਾਂ ਨੂੰ ਕੰਪਲੇਂਟ ਦਿੱਤੀ।
ਗੱਲ ਪਤਾ ਮੈਡਮ ਗੱਲ ਕੀ ਆ? ਦੇਖੋ ਹੁਣ ਅੱਜ ਆਹ ਮੁੰਡਾ ਵਾ, ਕੱਲ ਨੂੰ ਇਹ ਹੋ ਸਕਦਾ, ਮੈਂ ਹੋ ਸਕਦਾ, ਕਿਉਂਕਿ ਅਸੀਂ ਸਾਰੇ ਨੇ ਇੱਥੇ ਖੜਨਾ ਵਾ ਮੈਡਮ।
ਇਹ ਛੋਟੇ ਛੋਟੇ ਬੱਚੇ ਆ ਜੀ, ਇੱਕ ਸਾਨੂੰ ਇੱਕ ਨੂੰ ਵੱਜ ਗਈ, ਸਾਡੇ ਬੱਚੇ ਕੌਣ ਪਾਲੂਗਾ ਜੀ?
ਕਮਰਸ਼ੀਅਲ ਕੋਈ ਨੰਬਰ ਨਹੀਂਗਾ ਇਹਨਾਂ ਦਾ, ਘਰ ਦੀਆਂ ਗੱਡੀਆਂ ਲਈ ਫਿਰਦੇ ਨੇ ਇਹ। ਘਰ ਦੀਆਂ ਗੱਡੀਆਂ ਦੇ ਟੈਕਸੀ ਸਟੈਂਡ ਬਣਾਈ ਫਿਰਦੇ ਆ। ਦੱਸੋ ਘਰ ਦੀਆਂ ਗੱਡੀਆਂ ਦੇ ਕਿਹੜਾ ਟੈਕਸੀ ਸਟੈਂਡ?
ਨਹੀਂ, ਇਹਨਾਂ ਦਾ ਰੋਜ਼ ਦਾ ਕੰਮ ਹੋ ਜਾਣਾ ਮੈਡਮ, ਇਹ ਰੇੜੀਆਂ ਵੀ ਲਵਾਈਆਂ, ਇਹਨਾਂ ਦਾ ਰੋਜ਼ ਦਾ ਕੰਮ ਹੋ ਜਾਣਾ ਜੇ ਅੱਜ ਨਾ ਅਸੀਂ ਹੱਥ ਚੱਕੇ ਨਾ, ਅਸੀਂ ਆਪਣੀ ਆਵਾਜ਼ ਚੱਕੀ, ਇਹਨਾਂ ਰੋਜ਼ ਦਾ ਕੰਮ ਕਰਨਾ ਇਹਨਾਂ ਨੇ।
ਸਾਡੇ ਆਟੋ ਸਾਈਡ ਤੇ ਕਰਾ ਕੇ ਰੇੜੀਆਂ ਲਵਾਉਣਾ ਚਾਹੁੰਦੇ ਨੇ, ਉਹਨਾਂ ਕੋਲ ਪੈਸੇ ਲੈਂਦੇ ਨੇ।
2-2000 25-2500 ਕਿਰਾਇਆ ਲੈਂਦੇ ਉਹਨਾਂ ਕੋਲ।
ਸਾਨੂੰ ਸਰਕਾਰ ਨੇ ਯੈਲੋ ਲਾਈਨ ਦਿੱਤੀ ਹੈ ਖੜਨ ਵਾਸਤੇ, ਅਸੀਂ ਟੈਕਸ ਤਾਰਦੇ ਹਾਂ, ਸਾਰਾ ਕੁਝ ਕਰਦੇ ਹਾਂ।
ਦੱਸੋ ਇੱਕ ਵਾਰੀ ਆ ਲੋਕੇਸ਼ਨ ਦੱਸੋ।
ਰੇਲਵੇ ਸਟੇਸ਼ਨ ਦੇ ਸਾਹਮਣੇ।
ਰੇਲਵੇ ਸਟੇਸ਼ਨ ਦੇ ਸਾਹਮਣੇ
ਸੀਗਾ, ਰਸਤਾ ਰੋਕਿਆ ਹੋਇਆ ਸੀ ਇਹਨਾਂ ਨੇ।
ਨਾਂ ਦੱਸੋ ਜੀ ਤੁਹਾਡਾ।
ਠੀਕ ਹੈ, ਜਗਮੋਹਨ ਸਿੰਘ।
ਕਿੱਥੋਂ ਬੋਲਦੇ ਹੋ ਤੁਸੀਂ?
ਲੁਧਿਆਣੇ ਤੋਂ।
ਕਿਹੜਾ ਟੈਕਸੀ ਸਟੈਂਡ ਹੈ ਤੁਹਾਡਾ?
Super taxi stand.
ਹਾਂ, ਦੱਸੋ ਕੀ ਹੋਇਆ ਸਵੇਰੇ ਇੱਥੇ?
ਸਵੇਰੇ ਇਹਨਾਂ ਦਾ ਆਟੋ ਰਸਤਾ ਲਾਇਆ ਹੋਇਆ ਸੀ ਰਸਤੇ ਦੇ ਵਿੱਚ, ਆ ਟਾਇਰ ਮਾਰਟ ਨੂੰ ਰਸਤਾ ਜਾਂਦਾ, ਰਸਤਾ ਰੋਕਿਆ ਹੋਇਆ ਸੀ ਇਹਨਾਂ ਦਾ। ਇੱਥੇ ਗੱਡੀ ਮੁੜਨ ਲੱਗੀ ਸੀਗੀ, ਇੱਕ ਮੂਹਰੇ ਵੀ ਆਟੋ ਰਸਤਾ ਲੱਗਿਆ ਸੀ, ਇੱਕ ਪਿੱਛੇ ਲੱਗਿਆ ਸੀ। ਉਹ ਗੱਡੀ ਮੁੜੀ ਨਹੀਂ, ਉਹ ਆਖਰ ਬੈਕ ਕਰਕੇ ਅੱਗੇ ਚਲੇ ਗਏ। ਮੈਂ ਇਹਨੂੰ ਆਟੋ ਵਾਲੇ ਨੂੰ ਕਿਹਾ, ਮੈਂ ਕਿਹਾ ਆਟੋ ਤੂੰ ਰਸਤਾ ਰੋਕਿਆ ਹੈ, ਗੱਡੀ ਮੁੜੀ ਨਹੀਂ, ਪਿੱਛੇ ਕਰ ਲੈ। ਠੀਕ ਹੈ ਜੀ। ਕਹਿੰਦਾ ਕੋਈ ਨਾ, ਗੱਡੀ ਤਾਂ ਹੁਣ ਮੁੜ ਗਈ, ਇਹ ਚੱਲ ਕੋਈ ਨਹੀਂ, ਖੜਾ ਰਹਿਣ ਦੇ। ਮੈਂ ਕਿਹਾ ਖੜਾ ਰਹਿਣ ਦੇ, ਰਸਤਾ ਬੰਦ, ਇਹਨੂੰ ਪਿੱਛੇ ਕਰ। ਪਿੱਛੇ ਕਰਦੇ ਉਹ ਆਟੋ 'ਚ ਉਤਰਿਆ, ਮੈਨੂੰ ਆ ਕੇ ਚੁੰਮਣ ਲੱਗਿਆ ਸੀਗਾ। ਠੀਕ ਹੈ, ਹਾਂ ਜੀ ਲੱਗਿਆ। ਮੇਰੀ ਗੱਡੀ 'ਚ ਉੱਤਰ ਸੁਣ, ਮੈਂ ਆਪਦੀ ਕੋਲ ਗੱਡੀ ਕੋਲ ਖੜਿਆ ਸੀਗਾ, ਇਹ ਉਹ ਆਪਦੀ ਗੱਡੀ ਖੜੀ, ਆਪਦੀ ਗੱਡੀ 'ਚ ਉੱਤਰ ਖੜ ਕੇ ਮੇਰੇ ਕੋਲ ਚੁੰਬਣ ਨੂੰ ਆਇਆ। ਮੈਂ ਇਸ ਤਰ੍ਹਾਂ ਹੱਥ ਅੱਗੇ ਕਰ ਲਿਆ, ਉਹਨੇ ਇੱਥੇ ਹੱਥ ਲੱਗਿਆ। ਠੀਕ ਹੈ ਜੀ, ਮੈਂ ਇਸ ਤਰ੍ਹਾਂ ਹੱਥ ਕੀਤਾ, ਇੱਥੇ ਪੈ ਗਿਆ ਇਕੱਠ ਹੋ ਗਿਆ, ਰੌਲਾ ਹੋ ਗਿਆ।
ਫਿਰ ਤੁਸੀਂ ਕੀ ਕੀਤਾ?
ਉਸ ਤੋਂ ਬਾਅਦ ਇਹਨਾਂ ਨੇ ਬੰਦੇ ਆ ਕੇ ਗੱਲਾਂ ਕਰਨ ਲੱਗੇ ਸਾਡੇ ਨਾਲ, ਛੱਡੋ ਛੱਡੋ, ਮਾਰਨ ਦੀ ਗੱਲ ਸੁਣ ਲਓ।
ਤੇ ਮਾਰਿਆ ਕਿੰਨੇ ਉਹਨੂੰ?
ਉਸ ਤੋਂ ਬਾਅਦ ਕਹਿੰਦੇ ਜੀ ਮੇਰੇ ਇੱਥੇ ਇਹਨੇ ਧੱਫਾ ਕੀਤਾ ਜੇ ਆ, ਉਹਨੇ ਆ ਕੇ ਮੇਰੀ ਪੱਗ ਲਾਤੀ ਇੱਥੇ ਘਸੁੰਨ ਮਾਰ ਕੇ। ਮੈਨੂੰ ਕਹਿੰਦਾ ਜੀ ਤੁਹਾਡਾ ਹਿਸਾਬ ਤਾਂ ਬਰਾਬਰ, ਤੇਰੀ ਬੇਇੱਜ਼ਤੀ ਕਰਨੀ ਸੀ ਨਹੀਂ ਕਰਤੀ, ਤੇਰਾ ਸਾਡਾ ਹਿਸਾਬ ਤਾਂ ਬਰਾਬਰ। ਆਹ ਗੱਲ ਹੋਈ ਹੈ ਜੀ।
ਉਹਦੀ ਬਾਂਹ ਸੁੱਜੀ ਪਈ ਆ, ਬਾਂਹ ਮਾਂ ਫਟਿਆ ਪਿਆ।
ਬਾਂਹ ਸੁੱਜੀ ਇੱਥੇ ਪਬਲਿਕ ਆ ਗਈ, ਜਦੋਂ ਪੱਗ ਲਈ ਹੈ ਮੇਰੀ, ਬੰਦੇ ਸਰਦਾਰ ਖੜੇ ਸੀਗੇ ਜੀ।
ਉਹਦੇ ਕਿਸ ਚੀਜ਼ ਨਾਲ ਹਮਲਾ ਹੋਇਆ ਸਰ?
ਉਹ ਭਾਜੀ,
ਕਿਹੜੀ ਚੀਜ਼ ਮਾਰੀ ਗਈ ਉਹਦੇ?
ਕਿਹਨੇ? ਅਸੀਂ ਥੋੜ੍ਹਾ ਮਾਰੀ ਆ ਜੀ, ਮੈਂ ਨਹੀਂ ਮਾਰਿਆ ਕੁਝ ਵੀ,
ਉਹਦੇ ਕੋਲ ਸਾਰੀ ਵੀਡੀਓ ਆ ਜੀ।
ਉਹਦੀ ਬਾਂਹ ਸੁੱਜੀ ਪਈ ਆ, ਮਾਂ ਫਟਿਆ ਪਿਆ, ਸਿਰ ਫਟਿਆ ਹੋਇਆ।
ਅਸੀਂ ਨਹੀਂ, ਪਬਲਿਕ ਨੇ ਮਾਰਿਆ ਸਰ ਜੀ। ਇੱਥੇ ਸਰਦਾਰ ਬੰਦੇ ਖੜੇ ਸੀ ਗੱਡੀਆਂ ਚੜ੍ਹਨ ਨੂੰ ਇੱਥੇ, ਉਹਨਾਂ ਨੇ ਮਾਰਿਆ ਵਾ। ਜਦੋਂ ਮੇਰੀ ਪੱਗ ਲਾਹੀ ਆ, ਇੱਥੇ ਦੇਖ ਕੇ ਇਕੱਠ ਹੋਇਆ ਹੋਇਆ ਸੀਗਾ, ਅਸੀਂ ਨਹੀਂ ਮਾਰਿਆ ਹੈਗਾ।
ਅਗਲਾ ਕਹਿੰਦਾ ਸਰਦਾਰ ਦੀ ਪੱਗ ਲਾਤੀ ਆ।
ਸਮਝ ਗਏ? ਪੱਗ ਲਾ ਦਿਓ ਕਿ ਹਿਸਾਬ ਤਾਂ ਬਰਾਬਰ। ਦੱਸੋ, ਪੱਗ ਲਾ ਕੇ ਹਿਸਾਬ ਤਾਂ ਬਰਾਬਰ ਹੁੰਦੇ ਆ?
ਚਲੋ ਬਸ ਜੀ, ਠੀਕ।
ਆਹ ਗੱਲ ਹੋਈ ਆ ਜੀ। ਸਮਝ? ਹਾਂ ਜੀ, ਹਾਂ। ਹੋਰ ਕੋਈ?
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।